ਪਾ ਦੋ ਮਾੜਾ ਜਿਹਾ ਨਮਕ, ਵੇਖੀ ਜ਼ਿਆਦਾ ਨਾ ਸੁੱਟਦੀ ਉੱਤੇ।
ये क्या है?
ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿੱਦਾਂ ਸਾਰੇ ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਇੱਧਰ ਕਰਨ ਝੂਟੇ ਦੇ ਰਹੀ ਕਾਕੇ ਨੂੰ। ਹੋਰ ਕਿਵੇਂ ਸਾਰੇ ਘੈਂਟ ਵਧੀਆ? ਤੇ ਸਵੇਰ ਦਾ ਟਾਈਮ, ਹੁਣ ਚੱਲੇ ਆਪਾਂ ਸਮਾਨ ਲੈਣ ਵਾਸਤੇ ਲ- ਲੱਕੜ ਮੰਡੀ।
ਇਹਨੇ ਉੱਠ ਖਲੋਣਾ ਰੋਟੀ ਖਾਣ ਦੇ ਟਾਈਮ।
ਤੇ ਲੱਕੜ ਮੰਡੀ ਆਪਾਂ ਜਾ ਰਹੇ ਹਾਂ। ਮੈਂ ਕਿਹਾ ਚਲੋ ਥੋੜ੍ਹਾ ਬਹੁਤ ਸਮਾਨ ਕਿਸੇ ਦੀ ਕਿਚਨ ਤਿਆਰ ਕਰਕੇ ਦੇਣੀ ਸੀ ਇੱਥੇ ਲਾਗੋਂ, ਤੇ ਮੈਂ ਕਿਹਾ ਚਲੋ ਸਮਾਨ ਲੈ ਆਉਂਦੇ ਹਾਂ ਤੇ ਫਿਰ ਮਿਲਦੇ ਤੁਹਾਨੂੰ, ਸਮਾਨ ਸਮੂਨ ਲੈ ਆਈਏ। ਗਰਮੀ ਕਿਉਂਕਿ ਕਾਫੀ ਹੋਈ, ਨੌ ਸਾਢੇ ਨੌ ਵਜੇ ਆ, ਧੁੱਪ ਬੜੀ ਚੜ੍ਹ ਜਾਂਦੀ। ਚਲੋ ਫਿਰ ਜੁੜੇ ਰਹਿਣ ਤੱਕ ਵਲੋਗ ਦੇ ਨਾਲ। ਲੈ ਵੀ ਪਲਾਈਵੁੱਡ ਦਾ ਸਮਾਨ ਆ ਗਿਆ। ਇੱਕ ਇਹਦੀ ਕਿਚਨ ਤਿਆਰ ਕਰਕੇ ਦੇਣੀ ਹੈ ਹਫਤੇ ਦੇ ਵਿੱਚ ਵਿੱਚ। ਮੰਮੀ ਆ ਗਏ ਇੱਧਰ ਹੈ, ਹਰ ਫਤਿਹ ਸੁੱਤਾ। ਹੋਰ ਕਿੱਦਾਂ ਹਾਲ ਚਾਲ, ਵਧੀਆ? ਕਾਹਤੇ ਆਏ? ਅੱਛਾ ਅੱਛਾ, ਚਲੋ ਵਧੀਆ।
ਚੁੱਪ ਕਰਕੇ ਸੌਂ ਜਾ, ਚੁੱਪ ਕਰਕੇ।
ਮੰਮੀ ਮੰਮੀ ਆਏ।
ਹਾਂ, ਨਹੀਂ ਨਾ ਨਹੀਂ ਨਾ ਨਹੀਂ ਨਾ ਨਹੀਂ ਰੋਣਾ ਚੋਣਾ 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 ਬਾਬੂ, ਚੋਣੇ ਬਾਬੂ ਨੂੰ ਕੀ ਨਾ।
ਹਰ ਫਤਿਹ ਰੋਈਆਂ ਕਰਨ ਡਿਆ। ਹੂੰ।
ਓਏ, ਇਹ ਚੋਣਾ ਕੀ ਕਰਦਾ ਸੀ? ਚੋਨੂ ਜਿਹਾ, ਇਹ ਚੋਨੂ ਜਿਹਾ ਕੀ ਕਰਦਾ ਸੀ? ਕੀ ਕਰਦਾ ਸੀ ਮੋਨੂ ਜਿਹਾ?
ਰਾਤ ਉਦੋਂ ਬੜਾ ਪਰੇਸ਼ਾਨ ਰਿਹਾ ਮੰਮੀ ਅਸੀਂ ਤੇ।
ਰੋਏ ਰੋਂਦੇ ਸੀ ਤੂੰ? ਕੀ ਹੋਇਆ ਸੀ ਢਿੱਡ 'ਚ? ਕੀ ਹੁੰਦਾ ਸੀ ਢਿੱਡ 'ਚ? ਹਾਏ ਹਾਏ, ਪੀੜ ਹੁੰਦੀ ਸੀ? ਕਿੱਥੇ ਹੁੰਦੀ ਸੀ ਪੀੜ? ਹੈਂ?
ਇੱਧਰ ਚਾਹ ਆ ਗਈ ਆ।
ਇਹਦੇ ਉਹ ਵੀ ਚੜੇ, ਮੋਢੇ ਵੀ ਚੜੇ, ਤਾਂ ਵੀ ਹਰੇ ਰੋਂਦਾ ਪਿਆ ਤਾਂ।
ਦਾਦੀ ਨਾਲ ਗੱਲਾਂ ਨਹੀਂ ਕਰਨੀਆਂ? ਦਾਦੀ ਆਈ ਵੇ ਕਿੰਨੇ ਦਿਨਾਂ ਬਾਅਦ ਪੁੱਤ ਦੀ। ਹੈਂ ਸੋਹਣਿਆ, ਦਸਤਾਨੇ ਪਾ ਲਏ ਤੂੰ ਹੁਣ? ਤੂੰ ਵੀ ਬੜੇ ਟਸ਼ਨ ਕਰਦਾ, ਕਦੇ ਦਸਤਾਨੇ ਪਾ ਲੈਣਾ, ਕਦੀ ਕੁਛ ਕਰਦਾ। ਦਸਤਾਨੇ ਤਾਂ ਕਰਕੇ ਪਾਏ, ਹੱਥ ਬੜੇ ਠਰੇ ਇਹਦੇ। ਉਧਰ ਮੰਮੀ ਆਈ ਆ।
ਮੈਂ ਭਾਰ ਕਾਹਦਾ ਹੋਇਆ ਤਾਂ ਹੀ ਨਹੀਂ ਚੁੱਕਿਆ ਜਾਣ ਡਿਆ।
ਨਾ ਨਾ, ਚੌਲ ਵਾ।
ਮੰਮੀ,
ਇਹ ਚ ਕੀ ਆ?
ਇਹ ਕਣੀ ਆ।
ਹਾਂ, ਤਾਂ ਹੈਗਾ ਵਾ
ਨਹੀਂ, ਇਹ ਦਲੀਆ ਦਲੀਆ ਆ ਵੀ
ਦਲੀਆ।
ਅੱਛਾ ਦਲੀਆ।
ਦਲੀਆ।
ਆਹ ਤਾਂ ਚੌਲ ਲੱਗਦੇ ਆ। ਹਾਂ, ਹਨਾ।
ਆਹੋ, ਆ ਖਿਚੜੀ ਲਿਖਿਆ ਇਹਦੇ ਤੇ।
ਆ ਖਿਚੜੀ ਹੈ, ਖਿਚੜੀ ਇਹ ਖਿਚੜੀ ਤੇ ਉਹ ਆ ਮਿੱਠਾ ਦਲੀਆ ਆ ਗਿਆ ਸੱਚ, ਮੰਗਦੇ ਸੀ ਨਾ।
ਹਾਂ, ਦਲੀਆ।
ਆਹੋ, ਦਲੀਆ।
ਅੱਛਾ
ਉਹ ਪਹਿਲਾਂ ਮੁੱਕ ਗਿਆ ਸਮਾਨ।
ਨਾ ਉਹ ਮੁਕਾਤਾ ਕਿ ਬਸ ਉਹ 'ਚ ਨਿਊਟਰੀ ਰਹਿ ਗਈ ਹੈ, ਨਿਊਟਰੀ ਨਹੀਂ ਖਾਧੀ ਕਿਸੇ ਨੇ।
ਉਹ ਮੁਕਾ ਨਿਊਟਰੀ ਨਹੀਂ ਖਾਂਦੇ।
ਆਹ ਤੇ ਸੁਣਾ ਆਇਆ ਸੀ, ਕੁੜੀ ਆਈ ਸਕੂਲੋਂ, ਆਂਟੀ ਦਾ ਸਮਾਨ ਲੈ ਜਾਓ ਆਣ ਕੇ। ਮੈਂ ਤੁਹਾਨੂੰ ਲੈ ਆਉਣਾ ਸੀ ਤੇ ਮੰਗੇ।
ਅੱਛਾ ਚਲੋ ਵਧੀਆ, ਇਸ ਵਾਰ ਮੰਮੀ ਆ ਗਈ, ਨਾਲੇ ਥੋੜਾ ਸਮਾਨ ਲੈ ਆਈ।
ਨਿਊਟਰੀ
ਮੰਮੀ ਦਲੀਆ ਲੈ ਕੇ ਆਈ ਤੇਰੇ ਵਾਸਤੇ। ਖਾਣਾ ਦਲੀਆ? ਖਾਣਾ ਵਾ? ਖਾਣਾ ਦਲੀਆ ਪੁੱਤ ਨੇ?
ਨਹੀਂ, ਅਜੇ ਕੋਈ ਧਿਆਨ ਨਹੀਂ ਦਲੀਏ 'ਚ।
ਵਿਚਾਰਾ ਹੁਣ ਠੀਕ ਨਹੀਂ ਤੇ ਬੜਾ ਹੀ ਉਹਨੇ ਉਦਣ ਤੰਗ ਕੀਤਾ ਇੱਕ ਮਿੰਟ ਵੀ।
ਚਲੋ ਕੋਈ ਨਹੀਂ, ਕਿਹਾ ਮੈਂ ਤੰਗ ਹੀ ਤੁਹਾਨੂੰ ਤੰਗ ਹੀ ਕਰਨਾ ਮੈਂ।
ਉਦਣ ਜਿੱਦਾਂ ਰੋਣ ਡਿਆ, ਮੇਰਾ ਰੋਣ ਨਿਕਲ ਚੱਲਿਆ, ਮੈਂ ਪਤਾ ਨੀ ਕੀ ਗੱਲ, ਇੱਥੇ ਸਾਹ ਏਦਾਂ ਚੜ ਗਿਆ। ਨਾ ਵਿਚਾਰੇ ਡਾਕਟਰ ਅੱਧੀ ਰਾਤ ਬੂਹਾ ਹੀ ਨੀ ਖੋਲਿਆ ਉਹਨਾਂ ਨੇ। ਐਮਰਜੈਂਸੀ ਖੁੱਲੇ ਹੋਣੇ ਚਾਹੀਦੇ, ਉਹ ਖੋਲਦੇ ਹੀ ਨਹੀਂ।
ਉਹ ਅੱਜ ਕੱਲ੍ਹ ਸਮੇਂ ਸਮੇਂ ਬੜੇ ਮਾੜੇ, ਤਾਂ ਕਰਕੇ ਉਹ ਵੀ ਨਹੀਂ ਖੋਲਦੇ ਹਸਪੀਟਲ ਅੱਜ ਕੱਲ੍ਹ।
ਖੰਜੂਰੀ ਗੇਟ ਤੇ ਮਾਰ ਮਾਰ ਕੇ ਨਾ ਉਹਨਾਂ ਤੇ।
ਹੂੰ ਸੌਂ ਜਾ ਹੁਣ, ਪੀ ਲੈ ਦੁੱਧ ਸ਼ੁੱਧੂ ਹੁਣ, ਚੰਗਾ। ਫਿਰ ਇਹਨੇ ਰੋਣਾ ਹੀ। ਉੱਠੇ ਤੇ ਘੜੀ ਬਾਹਰ ਬੱਦਲ ਬਹੁਤ ਹੋ ਗਿਆ। ਆਹ ਸ਼ੀਸ਼ਾ ਇਦਾਂ ਟੈਂਪਰੇਰੀ ਲਾਇਆ ਵੈਸੇ ਇੱਥੇ ਹੀ। ਲਾ ਦੇਣਾ ਬਾਅਦ ਚ। ਚਲੋ ਵੀ ਜਿਹੜਾ ਪਲਸਤਰ ਕੀਤਾ ਤੇ ਮੰਮੀ ਕਹਿੰਦੇ ਮੈਂ ਮੈਨੂੰ ਵਿਖਾ। ਆ ਦੀਪ ਦੀ ਸਕੂਟੀ ਉਦੋਂ ਦੀ ਲੱਗੀ ਨਾ, ਖੜੀ ਨਹੀਂ। ਮੈਂ ਧਿਆਨ ਨਾਲ ਸਰਮੈਕਾ ਲਿਆਂਦਾ ਇਹ ਨਾ, ਇਹ ਕੱਲ ਬਕਸੇ 'ਚ ਠੋਕਣੇ ਆ। ਆ ਆਟੇ ਵਾਲਾ ਬੋਰਾ ਧੋਤਾ ਨਹੀਂਗਾ। ਚਲੋ ਆਹ ਸਮਾਨ ਸਮੂਨ ਲਿਆਂਦਾ ਨਵਾਂ ਆਪਾਂ, ਇਹ ਕੱਲ ਕਰਨਾ ਕੰਮ ਸ਼ੁਰੂ। ਲੈ ਵੀ ਬਾਹਰ ਮੌਸਮ ਕਰੋ ਚੈੱਕ, ਕਿੰਨਾ ਘੈਂਟ ਆ। ਕੱਪੜੇ ਜਿਹੜੇ ਪਏ ਬਾਹਰ। ਆਹ ਪਾਸੇ ਨੂੰ ਵੀ ਕਰਾਤਾ, ਇਧਰੋਂ ਵੀ ਤੇ ਇਧਰੋਂ ਵੀ ਕਰਾਤਾ।
ਚੰਗਾ ਸਗੋਂ।
ਉਦਾਂ ਨੇ ਬਾਰਿਸ਼ 'ਚ ਬੜਾ ਔਖਾ ਹੈ, ਹੈ ਕਿ ਨਹੀਂ?
ਹਾਂ।
ਚਲੋ ਮੰਮੀ ਨੇ ਫੋਨ ਆਇਆ, ਉਹ ਆਵਾਜ਼ ਨਹੀਂ ਸੁਣ ਡਈ ਤੇ ਕਿਰਨ ਹੱਸੀ ਜਾਣ ਡਈ। ਮੰਮੀ ਨੇ ਕਿਹਾ ਤਾਂ ਆਂਟੀ ਆਵਾਜ਼ ਨਹੀਂ ਸੁਣ ਡਈ। ਚਲੋ ਹੋ ਜਾਂਦਾ ਕਈ ਵੇਲੇ। ਮੈਂ ਜੋ ਕਹਿਣ ਡਿਆ ਆਂਟੀ ਆਵਾਜ਼ ਨਹੀਂ ਆਉਣ ਡਈ। ਚਲੋ ਕੋਈ ਨਹੀਂ। ਸਿੰਘ ਫਤਿਹ, ਦਾਦੀ ਆਈ ਅੱਜ, ਦਾਦੀ ਲਾਗੇ ਗੱਲਾਂ ਕਰਨੇ ਆ, ਛਾਣੇ ਤੇ ਬੈਠਾ। ਮੰਮੀ ਇੱਧਰ ਖੜਾਉਣ ਡੇ ਕਾਕੀ ਨੂੰ ਹੈ। ਸਭ ਫੋਨਾਂ ਤੇ ਲੱਗੇ ਵੇਖ ਉਧਰ ਹੈ। ਹਾਂਜੀ, ਸਭ ਫੋਨਾਂ ਤੇ ਲੱਗੀ ਹੈ। ਹਾਂਜੀ, ਏਦਾਂ ਖੇਡੀਦਾ ਹੋਈਦਾ ਵਾ, ਚੰਗਾ। ਉਹ ਤੂੰ ਡਿੱਗਣਾ ਪਵੇਂ ਸਰਾਣੇ ਤੋਂ।
ਏਦਾਂ ਕਰ ਜਰਾ ਗੋਡਾ ਜਿਹਾ ਦੇ ਅੱਗੇ।
ਲੈ ਵੀ
ਇਹਦੇ ਵਾਂਗੂ ਹੋ ਜਾਣਾ ਮੋਟਾ ਜਿਹਾ।
ਉਹ ਵੇਲਾ ਉਹ ਵੇ ਕਿੱਦਾਂ ਵਾਸੀ ਲੈਣ ਡਈ ਕੁੜੀ। ਮਾਮਾ ਦੁੱਧ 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 ਪੀ ਕੇ ਤੇ ਫਿਰ ਬਸ ਆਵਾਂਗਾ। ਹਾਂ, ਹੁੰਗਾਰੇ ਭਰਦਾ ਹੁੰਗਾਰੇ।
ਸੋਹਣੇ
ਹੂੰ
ਸੋਹਣਿਆ ਜਿਹਾ।
ਫਤਿਹ, ਬਸ ਇਹਦੇ ਨਾਲ ਇਹਦੇ ਲੰਘ ਜਾਂਦੀ ਇਹਦੇ ਨਾਲ ਹੀ ਮੰਮੀ। ਹਾਂਜੀ ਫਤਿਹ ਜੀ, ਚਲੋ ਫਿਰ ਰੋਟੀ ਖਾ ਲਈਏ, ਟਾਈਮ ਬੜਾ ਹੋ ਗਿਆ ਹੁਣ। ਖਾ ਲਈਏ ਰੋਟੀ ਫਿਰ। ਖਾਂਦੇ ਨਹੀਂ ਰੋਟੀ ਕਿ ਨਹੀਂ?
ਟਾਈਮ ਨੌ ਵੱਜ ਗਏ। ਝੂਟੇ ਦੇ ਰਹੀ ਆ ਫਤਿਹ ਨੂੰ, ਪਰ ਨਾ ਸੌਣ ਦਾ ਨਾਂ ਹੀ ਨਹੀਂ ਕੋਈ ਅਜੇ। ਚਲੋ ਹਾਂਜੀ, ਲੈ ਵੀ ਆਇਆ ਲੱਥ ਰਹੇ ਨੇ ਫੁਲਕੇ। ਰਾਤ ਦਾ ਟਾਈਮ, ਮੰਮੀ ਆਏ ਆ ਤੇ ਕਹਿੰਦੇ ਕਹਿੰਦੇ ਮੈਂ ਆਪਣੇ ਹੱਥ ਨਾਲ ਲਾ ਕੇ ਖਵਾਉਂਦੀ ਰੋਟੀ ਮੰਮੀ ਨੂੰ, ਹੈਨਾ? ਚਲੋ ਵੀ ਅੱਜ ਮੈਂ ਸਲਾਦ ਕੱਟ ਦਿੰਦਾ, ਕਰਤਾ ਤਿਆਰ। ਕਹਿੰਦੇ ਕਹਿੰਦੇ ਬੜੀ ਖੁਸ਼, ਕਹਿੰਦੀ ਸੱਸ ਆਈ ਅੱਜ।
ਲੂਣ ਪਾ ਦੇ।
ਇਸ ਨੇ ਸਬਜ਼ੀਆਂ ਦੋ ਦੋ ਬਣਾ ਲਈਆਂ, ਮੇਰੇ ਵਾਰੀ ਇੱਕ ਇੱਕ ਹੈਂ। ਅੱਜ ਇਹ ਦਾਲ ਵੀ ਬਣਾਈ ਤੇ ਮਿਕਸ ਸਬਜ਼ੀ ਵੀ ਬਣਾ ਲਈ। ਚਲੋ ਚੰਗਾ, ਪਾ ਦੋ ਮਾੜਾ ਜਿਹਾ ਨਮਕ, ਵੇਖੀ ਜ਼ਿਆਦਾ ਨਾ ਸੁੱਟਦੀ ਉੱਤੇ। ਯਾ ਯਾਰ, ਇਹ ਖਾਣਾ ਕਹਿੰਦੇ ਉਹ ਇਦਾਂ ਨਹੀਂ ਯਾਰ ਪਾਉਣਾ ਨਾ ਕਰ, ਖਾਣਾ ਵਾ ਕੀ ਕਰਦਾ ਮੁੜ
ਦੱਸ ਉਹ
ਤੂੰ ਪਰਾਂ ਹੋ ਜਾ। ਤੂੰ ਤੂੰ ਹਟਣਾ ਨਹੀਂ ਅੱਗੇ ਪਾ ਕੇ ਲੂਣ ਸਾਰਾ ਸਾਰਾ ਸਲਾਦ ਖਰਾਬ ਕਰ, ਪਰਾਂ ਹੋ ਜਾ ਤੂੰ ਆਪਣੀ ਮਰ ਜਾਣੀ ਪਰਾਂ ਨਾ ਯਾਰ ਕਰ ਹਟ ਦੱਸ।
ਆ ਵੇਖੋ, ਆ ਵੇਖੋ, ਆ ਵੇ, ਹੁਣ ਠੀਕ ਹੈ। ਹਾਫ ਹਾਫ ਐਡਾ ਵਧੀਆ ਪਿਆਜ਼ ਨਾਰਾਜ਼ ਹੋ ਜਾਂਦੇ। ਇੱਧਰ ਆਓ।
ਟਾਈਮ ਵੇਖ ਲਓ ਕਿੰਨਾ ਹੋ ਗਿਆ ਉਤੋਂ, ਸਾਢੇ ਗਿਆਰਾਂ ਦਾ ਟਾਈਮ ਹੋ ਗਿਆ, ਸੌਣ ਦਾ ਕੋਈ ਨਾਂ ਹੀ ਨਹੀਂ। ਕੀ ਕਰੂ ਬੰਦਾ? ਹਾਂਜੀ, ਹਜੇ ਨਹੀਂ ਨੀਨੀ ਕਰਨੀ ਹੈਂ? ਕਦੋਂ ਕਰਨੀ ਨੀਨੀ ਪੁੱਤ ਨੇ? ਹੈਂ, ਬੋਲਦਾ ਨਹੀਂ। ਆਪ ਵੀ ਜਾਗਣਾ ਵਾ, ਸਾਰੇ ਮੈਂਬਰਾਂ ਨੂੰ ਜਗਾ ਕੇ ਰੱਖਣਾ ਵਾ ਰਾਤ, ਹਨਾ? ਇੱਦਾਂ ਹੀ ਇੱਦਾਂ ਹੀ ਨਾ, ਇੱਦਾਂ ਹੀ ਕਹਿੰਦੇ ਆ, ਇੱਦਾਂ ਹੀ, ਇੱਦਾਂ ਹੀ ਹੈ ਨਾ। ਕਹਿੰਦੀ ਫੋਟੋ ਆਉਣ ਡਈ ਫਤਿਹ, ਉਹ ਫੋਟੋ ਆਉਣ ਡਈ ਸਾਡੀ ਦੋਵਾਂ ਦੀ, ਉਹ ਵੇਖ ਸੋਹਣੀ ਆਉਣ ਡਈ ਫੋਟੋ।
ਫਤਿਹ ਸਿੰਘ ਦੇ ਮਾਂ ਖੇਡਣ ਡਿਆ।
ਹੈਂ, ਲੈ ਮੈਨੂੰ ਫੋਟੋ ਨਹੀਂ ਪਸੰਦ ਆਈ, ਫਿਲਟਰ ਲਾ ਲਈਏ।
ਹਾਂ।
ਨਹੀਂ ਨਹੀਂ ਨਹੀਂ। ਹਾਂਜੀ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। Bye bye, good night, ਰੱਬ ਰਾਖਾ।